DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। Ladowal Toll Plaza ਲਗਾਤਾਰ ਪਿਛਲੇ ਕਰੀਬ ਪੱਚੀ ਦਿਨਾਂ ਤੋਂ ਆਮ ਲੋਕਾਂ ਲਈ ਫ੍ਰੀ ਕੀਤਾ ਹੋਇਆ। ਅਕਸਰ ਅਸੀਂ ਦੇਖਦੇ ਹਾਂ ਕਿਸਾਨ ਸੜਕਾਂ ਦੇ ਉੱਤੇ ਉਤਰੇ ਹੁੰਦੇ ਨੇ, ਆਪਣੀਆਂ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਂਦੇ ਨੇ, ਪਰ ਇਸ ਵਾਰ ਕਿਸਾਨ ਆਪਣੇ ਲਈ ਨਹੀਂ ਬਲਕਿ ਆਮ ਲੋਕਾਂ ਦੇ ਲਈ ਸੜਕਾਂ ਦੇ ਉੱਤੇ ਉਤਰੇ ਸੀਗੇ ਤਾਂ Ladowal Toll Plaza ਨੂੰ ਆਮ ਲੋਕਾਂ ਦੇ ਲਈ ਫ੍ਰੀ ਕਰਾਇਆ ਗਿਆ ਸੀ, ਕਿਉਂਕਿ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ Ladowal Toll Plaza ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਤਾਂ ਜਿਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਗਾਇਆ ਗਿਆ, ਤਾਂ ਤੀਹ ਜੂਨ ਨੂੰ ਮੁਕੰਮਲ ਤੌਰ ਤੇ Ladowal Toll Plaza ਨੂੰ ਬੰਦ ਕਰ ਦਿੱਤਾ ਗਿਆ। ਇਸ ਦਾ ਹੁਣ ਤੱਕ ਕਰੀਬ ਪੱਚੀ ਦਿਨ ਹੋ ਚੱਲੇ ਨੇ, ਆਮ ਆਮ ਲੋਕਾਂ ਲਈ Ladowal Toll Plaza ਇੱਕਦਮ ਫ੍ਰੀ ਹੈ। ਤਾਂ ਅੱਜ ਵੀ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਹੈ, ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ, N H A I ਦੇ ਅਧਿਕਾਰੀ ਸੀਗੇ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਮੌਜੂਦ ਨੇ। ਦਿਲਬਾਗ ਜੀ, ਕਿੰਨੀ ਦੇਰ ਮੀਟਿੰਗ ਚੱਲੀ ਤਾਂ ਕਿਹੜੇ ਕਿਹੜੇ ਨੁਮਾਇੰਦੇ ਮੀਟਿੰਗ ਦੇ ਵਿੱਚ ਮੌਜੂਦ ਸੀਗੇ?
ਕੱਲ੍ਹ ਸਾਨੂੰ ਮੀਟਿੰਗ ਦਾ ਸੱਦਾ ਆਇਆ ਸੀਗਾ। ਅੱਜ ਮੀਟਿੰਗ ਬਾਰਾਂ ਵਜੇ ਸ਼ੁਰੂ ਹੋਈ ਹੈ, ਦੋ ਘੰਟੇ ਲਗਭਗ ਮੀਟਿੰਗ ਚੱਲੀ ਹੈ, ਜਿਹਦੇ ਵਿੱਚ ਡੀਸੀ, ਏਡੀਸੀ, ਸੀਪੀ ਸਾਹਿਬ ਤੇ ਨਾਲ ਜੁਆਇੰਟ ਸੀਪੀ ਤੋਂ ਲੈ ਕੇ ਮਤਲਬ ਸਾਰੇ ਟੋਟਲ ਪ੍ਰਸ਼ਾਸਨ ਸੀਗਾ ਜਿਹੜਾ। ਔਰ ਜਿਹੜਾ ਦੋ ਘੰਟਿਆਂ ਦੇ ਵਿੱਚ ਜਿੰਨੀਆਂ ਵੀ ਐਨ ਐਚ ਏ ਦੇ ਵਿੱਚ ਸੀਗੀਆਂ ਊਣਤਾਈਆਂ ਪਾਈਆਂ ਗਈਆਂ, ਹੁਣ ਤੱਕ ਅਸੀਂ ਵੀ ਇੱਥੇ ਜਿੰਨਾ ਕੰਮ ਕੀਤਾ ਉਹ ਸਾਰਾ ਉਹਨਾਂ ਦੇ ਸਾਹਮਣੇ ਰੱਖਿਆ ਸੀ ਤੇ ਉਹਨਾਂ ਨੇ ਮੰਨਿਆ ਵੀ ਹਾਂ ਇਹ ਗਲਤ ਆ, ਜੋ ਕੁਝ ਹੋ ਰਿਹਾ ਗਲਤ ਹੋ ਰਿਹਾ ਬਿਲਕੁਲ।
ਮੰਗਾਂ ਕਿਹੜੀਆਂ ਕਿਹੜੀਆਂ ਸੀ, ਇੱਕ ਵਾਰ ਦਰਸ਼ਕਾਂ ਨੂੰ ਦੱਸਣਾ ਚਾਹੋਗੇ ਕਿਹੜੇ ਕਿਹੜੇ ਮੇਨ ਮੇਨ ਮੰਗਾਂ ਕਿਹੜੀਆਂ ਸੀ?
ਮੰਗਾਂ ਮੰਗਾਂ ਤੇ ਉਹੀ ਸੀ ਆਪਣੀਆਂ ਪੁਰਾਣੀਆਂ ਹੀ ਵੀ ਡੇਢ ਸੌ ਰੁਪਈਆ ਟੂਲ ਹੋਣਾ ਚਾਹੀਦਾ, ਚੌਵੀ ਘੰਟੇ ਦੀ ਪਰਚੀ ਹੋਣੀ ਚਾਹੀਦੀ ਆ ਔਰ ਵੀਹ ਕਿਲੋਮੀਟਰ ਦਾ ਏਰੀਆ ਫ੍ਰੀ ਚਾਹੀਦਾ ਔਰ ਉਹਦੇ 'ਚ ਜਿਹੜਾ ਪਾਸ ਆ ਉਹ ਇੱਕ ਸੌ ਸੱਤਰਾਂ ਰੁਪਈਆਂ ਦਾ ਚਾਹੀਦਾ।
ਠੀਕ ਹੈ।
ਉਹੀ ਮੰਗਾਂ ਸੀਗੀਆਂ। ਉਹਦੇ ਨਾਲ ਨਾਲ ਹੁਣ ਇਹ ਸੀਗਾ ਵੀ ਇਹਦਾ ਇਹਦੀ ਬੁਨਿਆਦ ਬਾਰੇ ਦੱਸਿਆ ਜਾਵੇ, ਉਹ ਅੱਜ ਵੀ ਨਹੀਂ ਕੋਈ ਦੱਸਿਆ ਗਿਆ। ਔਰ ਆਹ ਜਿਹੜੇ ਰੋਡ ਆ, ਆਹ ਜਿਹੜੇ ਰੋਡ ਨੇ ਇਹ ਅਨਕੰਪਲੀਟ ਨੇ ਸਾਰੇ ਇਹ, ਜਿਹਦੇ ਕਿ ਸੋਮਾ ਕੰਪਨੀ ਨੇ ਢਾਈ ਸਾਲਾਂ 'ਚ ਪੂਰੇ ਕਰਨੇ ਸੀਗੇ ਔਰ ਉਸ ਤੋਂ ਬਾਅਦ ਟੂਲ ਲੱਗਣਾ ਸੀ, ਪਰ ਟੂਲ ਟਾਲ ਟੂਲ ਟਾਲ ਪਹਿਲਾਂ ਲੱਗ ਗਏ। ਅੱਜ ਵੀ ਆ ਜਿੰਨਾ ਨਾਲਾ ਇਹਨਾਂ ਦਾ ਬਣਿਆ
ਬਿਲਕੁਲ, ਮੈਂ ਇੱਕ ਵਾਰ ਆਪਣੇ ਮੈਂ ਸਹਿਯੋਗੀ ਮਨੀਸ਼ ਨੂੰ ਕਹਾਂਗਾ ਸੜਕਾਂ ਜ਼ਰੂਰ ਦਿਖਾਈਆਂ ਜਾਣ, ਜਿਹੜੀਆਂ ਲਾਡੋਵਾਲ ਟੋਲ ਨੂੰ ਸੜਕਾਂ ਆ ਜਾਈਆਂ ਆ ਜਾ ਰਹੀਆਂ ਨੇ, ਸੜਕਾਂ ਦੇ ਹਾਲ ਤੁਸੀਂ ਦੇਖ ਸਕਦੇ ਹੋ।
ਔਰ ਜਿੰਨਾ ਵੀ ਆ ਨਾਲਾ ਬਣਿਆ, ਡਰੋਨ ਸਿਸਟਮ ਇਹਨਾਂ ਦਾ ਨਾਲ ਨਾਲ ਸਾਰਾ ਇਹ ਟੁੱਟਿਆ ਪਿਆ। ਔਰ ਦੋ ਸੌ ਪੱਚੀ ਕਿਲੋਮੀਟਰ ਸੜਕ ਹੈ ਜਿਹੜੀ ਦੋ ਸੌ ਇਕਾਨਵੇਂ ਕਿਲੋਮੀਟਰ ਇਸ ਟੂਲ ਪਲਾਜ਼ੇ ਨਾਲ ਸੰਬੰਧਿਤ ਸੜਕ ਆ, ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਇਹ 'ਚ ਦੋ ਸੌ ਪੱਚੀ ਕਿਲੋਮੀਟਰ 'ਚ ਲਾਈਟਾਂ ਲੱਗਣੀਆਂ ਸੀ ਔਰ ਇੱਕ ਵੀ ਲਾਈਟ ਨਹੀਂ ਹੈ ਜਿਹੜੀ ਰਾਤ ਨੂੰ ਜਗਦੀ ਹੋਵੇ, ਜਿਹਦੇ ਜਿਹਦੇ ਕਾਰਨ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਆ। ਔਰ ਨਾ ਕੰਪਨੀ ਨੇ ਸਾਈਡਾਂ 'ਤੇ ਲੱਗਣ ਵਾਲੀਆਂ ਜਾਲੀਆਂ ਲਾ ਕੇ ਦਿੱਤੀਆਂ, ਜਿਹਦੇ ਨਾਲ ਅੱਜ ਵੀ ਸੜਕਾਂ ਦੇ ਵਿੱਚ ਜਿਹੜੇ ਜਾਨਵਰ ਨੇ, ਅਵਾਰਾ ਜਾਨਵਰ ਵਿੱਚ ਆਉਂਦੇ ਨੇ, ਜਿਨ੍ਹਾਂ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਜਾ ਰਹੀ ਆ, ਉਹ ਅੱਜ ਤੱਕ ਨਹੀਂ ਲੱਗੀਆਂ ਹੈਗੀਆਂ। ਇਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ, ਅੰਡਰਪਾਸ ਨੇ, ਉਹ ਹਜੇ ਮਤਲਬ ਅਨਕੰਪਲੀਟ ਪਏ ਨੇ ਤੇ ਜਿੱਥੋਂ ਸੜਕ ਤੋਂ ਸਾਈਡ ਤੋਂ ਉਤਰਦੀ ਹੈ ਜਗ੍ਹਾ, ਉਹ ਸਾਰੀ ਬਣਨੀ ਚਾਹੀਦੀ ਆ ਵਧੀਆ ਪ੍ਰੋਪਰ ਤਰੀਕੇ ਨਾਲ ਦੋਨਾਂ ਪਾਸੇ ਚੌੜੀ ਕਰਕੇ। ਉਹ ਕਿਤਿਓਂ ਵੀ ਇਹਨਾਂ ਨੇ ਉਹ ਸਹੀ ਨਹੀਂ ਕੀਤੀ ਹੈਗੀ। ਔਰ ਜਿਹਦੇ 'ਚ ਪੁਲ ਕਜੇ ਸਰਹੰਦ ਵਾਲਾ ਪੁਲ ਆ, ਆਪਣਾ ਲੌਢੂਆ ਰੇਲ ਲਾਈਨ ਦਾ ਪੁਲ ਆ, ਸਤਲੁਜ ਦਾ ਪੁਲ ਆ, ਉਸ ਤੋਂ ਬਾਅਦ 'ਚ ਆਹ ਲਾ ਲਓ ਤੁਸੀਂ ਜਲੰਧਰ ਰੇਲਵੇ ਦਾ ਪੁਲ ਆ, ਇਹ ਸਾਰੇ ਪੁਲ ਪਲ ਵਗੈਰਾ ਉਵੇਂ ਪਏ ਨੇ ਸਾਰੇ ਅਜੇ।
ਤੇ ਕੰਮ ਐਨ ਐਚ ਏ ਨੇ ਕੋਈ ਨਹੀਂ ਕੀਤਾ। ਉਹ ਕੰਪਨੀ ਨੂੰ ਕਿਵੇਂ ਇਹਨਾਂ ਨੇ ਪੈਸੇ ਦੇ ਦਿੱਤੇ ਮਿਲੀ ਭੁਗਤ ਕਰਕੇ ਸਾਰੇ, ਤੇ ਉਹ ਕੰਪਨੀ ਆਪਣੀ ਚੱਲਦੀ ਬਣੀ ਆ। ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਤੋਂ ਟੇਕ ਓਵਰ ਕਰ ਲਿਆ। ਹੁਣ ਕਹਿੰਦੇ ਜੀ ਐਨ ਐਚ ਏ ਚਲਾ ਰਿਹਾ ਆਪ। ਐਨ ਐਚ ਏ ਨੇ ਜਿੱਦਣ ਦਾ ਲਿਆ, ਉਦੋਂ ਦੀ ਤਿੰਨ ਵਾਰੀ ਇਹਨਾਂ ਨੇ ਟੋਲ ਵਧਾ ਤੇ। ਕਾਰਨ ਕੀ? ਸਰਕਾਰ ਨੇ ਲੈ ਕੇ ਪਬਲਿਕ ਨੂੰ ਸਸਤਾ ਕਰਕੇ ਦੇਣਾ ਕਿ ਕੰਪਨੀਆਂ ਨੂੰ ਕੰਪਨੀਆਂ ਨੂੰ ਵੱਧ ਮਹਿੰਗਾ ਕਰਕੇ ਦੇਣਾ ਸੀ? ਸਰਕਾਰ ਲੋਕਾਂ ਨੂੰ ਸਹੂਲਤਾਂ ਦੇਣ ਲਈ ਆ, ਨਾ ਕਿ ਖੋਹਣ ਲਈ ਆ। ਪਰ ਇੱਥੇ ਤੇ ਕੰਮ ਹੋਰ ਚੱਲ ਰਿਹਾ, ਸਰਕਾਰ ਖੁਦ ਹੀ ਲੋਕਾਂ ਦੀਆਂ ਜੇਬਾਂ ਤੇ ਡਾਕਾ ਮਾਰ ਰਹੀ ਆ ਔਰ ਬੜਾ ਤਕੜਾ ਗਬਨ ਇਹਦੇ ਵਿੱਚ। ਜੇ ਅਗਰ ਇਹਦੀ ਸਹੀ ਜਾਂਚ ਹੋ ਜਾਵੇ ਤਾਂ ਬੜਾ ਤਕੜਾ ਗਬਨ ਨਿਕਲਦਾ ਇਹ 'ਚ।
ਨਹੀਂ, ਹੁਣ ਮੀਟਿੰਗ ਤਕਰੀਬਨ ਦੋ ਘੰਟੇ ਚੱਲੀ ਹੈ ਤੁਹਾਡੀ, ਇਸ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਨੇ, ਕੋਈ ਸਿੱਟਾ ਨਿਕਲਿਆ ਮੀਟਿੰਗ ਦਾ ਜਾਂ ਫਿਰ ਬੇਸਿੱਟਾ ਰਹੀ ਹੈ?
ਨਹੀਂ, ਸਿੱਟਾ ਤੇ ਕੋਈ ਨਹੀਂ ਨਿਕਲਿਆ। ਪਰਸੋਂ ਦੀ ਦੁਬਾਰੇ ਮੀਟਿੰਗ ਰੱਖੀ ਗਈ ਆ ਫੇਰ, ਕਿਉਂਕਿ ਪ੍ਰਸ਼ਾਸਨ ਇਹ ਚਾਹੁੰਦਾ ਸੀ ਵੀ ਕਿਸੇ ਤਰੀਕੇ ਨਾਲ ਟੋਲ ਚਾਲੂ ਕਰ ਦਈਏ, ਔਰ ਅਸੀਂ ਇਸ ਗੱਲ ਤੇ ਆ ਕਹਿ ਰਹੇ ਹਾਂ ਵੀ ਤੁਸੀਂ ਟੋਲ ਚਾਲੂ ਕਰ ਲਓ, ਪਰ ਉੱਥੇ ਰੇਟ ਘੱਟ ਕਰੋ। ਰੇਟ ਘੱਟ ਕਰਕੇ ਬੋਰਡ ਲਾ ਦਿਓ ਤੇ ਚੱਲ ਚਲਾ ਲਓ, ਹੁਣੇ ਹੀ ਚਲਾ ਲਓ।
ਤੁਸੀਂ ਕਹਿੰਦੇ ਯਾਨੀ ਕਿ ਡੇਢ ਸੌ ਰੁਪਏ ਰੇਟ ਕਰਕੇ ਤੁਸੀਂ ਟੋਲ ਚਾਲੂ ਕਰ ਸਕਦੇ ਹੋ।
ਹਾਂ, ਟੋਲ ਹੁਣੇ ਚਾਲੂ ਕਰ ਲਓ। ਸਾਨੂੰ ਟੋਲ ਚਾਲੂ ਕਰਨ 'ਚ ਕੋਈ ਉਹ ਨਹੀਂ ਹੈਗੀ, ਪਰ ਟੋਲ ਦੇ ਲਈ ਰੇਟ ਘੱਟ ਕਰਨੇ ਜ਼ਰੂਰੀ ਆ। ਜੇ ਤੁਸੀਂ ਰੇਟ ਨਹੀਂ ਘੱਟ ਕਰਦੇ ਤਾਂ ਟੋਲ ਨਹੀਂ ਚੱਲ ਸਕਦਾ।
ਸਹਿਮਤੀ ਕਿਹੜੀਆਂ ਕਿਹੜੀਆਂ ਮੰਗਾਂ ਤੇ ਬਣੀ? ਵੈਸੇ ਤੁਸੀਂ ਮੁੱਖ ਮੰਗਾਂ ਦੱਸੀਆਂ ਨੇ, ਜਿਵੇਂ ਸਟਰੀਟ ਲਾਈਟਾਂ ਦੀ ਗੱਲ ਕਰੀਏ, ਠੀਕ ਹੈ, ਹਾਈਵੇ ਤੇ ਲਾਈਟਾਂ ਨਹੀਂ ਹੈਗੀਆਂ, ਪੁਲ ਅਨਕੰਪਲੀਟ ਨੇ, ਟੁੱਟੀਆਂ ਸੜਕਾਂ ਨੇ, ਰਿਪੇਅਰ ਮੰਗਦੀ ਹੈ, ਤੇ ਇੱਕ ਰੇਟ ਦਾ ਮੇਨ ਵੱਡਾ ਇਸ਼ੂ, ਰੇਟ ਦੇ ਆ ਕੇ ਗਰਾਰੀ ਜਿਹੜੀ ਫਸਦੀ ਹੋਊਗੀ। ਇਹਨਾਂ ਚੋਂ ਕਿਹੜੀਆਂ ਮੰਗਾਂ ਪ੍ਰਸ਼ਾਸਨ ਨੇ ਮੰਨ ਲਈਆਂ ਤੁਹਾਡੀਆਂ?
ਪ੍ਰਸ਼ਾਸਨ ਸਾਰੀਆਂ ਮੰਗਾਂ ਕਹਿੰਦਾ ਜੀ ਅਸੀਂ ਸਵੇਰੇ ਲਾਈਟਾਂ ਦਾ ਕਰਾ ਦਿੰਨੇ, ਅਸੀਂ ਉੱਥੇ ਬਾਥਰੂਮ ਲਾਈਟਾਂ। ਮੈਂ ਕਿਹਾ ਇਹ ਕੰਮ ਬਾਅਦ ਚ ਹੋ ਜਾਣਗੇ, ਤੁਸੀਂ ਰੇਟ ਦਾ ਕਰੋ।
ਮੈਂ ਉਹੀ ਕਹਿਣਾ ਵੀ ਰੇਟ ਨੂੰ ਲੈ ਕੇ ਗਰਾਰੀ ਫਸੀ ਹੈ ਜਾਂ ਫਿਰ ਕੁਝ ਹੋਰ ਮੰਗਾਂ ਨੂੰ ਲੈ ਕੇ ਫਸੀ ਹੈ?
ਮੇਨ ਰੇਟ ਨੂੰ ਲੈ ਕੇ ਗਰਾਰੀ ਫਸਦੀ ਆ ਕੇ ਵੀ ਰੇਟ ਘੱਟ ਕਰਨਗੇ ਤਾਂ ਚੱਲਣਾ ਕੰਮ।
ਤੁਸੀਂ ਤਾਂ ਆਪਣੇ ਵੱਲੋਂ ਕਹਿ ਤਾ ਡੇਢ ਸੌ ਰੁਪਇਆ ਪਰਚੀ ਕਰ ਦਿਓ ਅਪ ਡਾਊਨ ਦੀ, ਕੀ ਉਹਨਾਂ ਵੱਲੋਂ ਐਨ ਐਚ ਏ ਦੇ ਵੱਲੋਂ ਕਿਹਾ ਗਿਆ ਵੀ ਅਸੀਂ ਇੰਨਾ ਘਟਾ ਦਾਂਗੇ ਰੇਟ, ਦਸ, ਵੀਹ, ਪੰਜਾਹ, ਸੌ, ਕਿੰਨਾ ਕਿਹਾ ਗਿਆ ਉਹਨਾਂ ਵੱਲੋਂ?
ਕੋਈ ਐਨ ਐਚ ਏ ਦਾ ਜਿਹੜਾ ਅਧਿਕਾਰੀ ਆ ਕੇ ਬੈਠਾ, ਉਹਨੂੰ ਕਾਸੇ ਦਾ ਨਹੀਂ ਪਤਾ ਹੈਗਾ ਜੀ। ਉਹ ਬੰਦਾ ਡੈਡ ਆ। ਉਹ ਸਾਰਾ ਦਿਨ ਉੱਥੇ ਕ੍ਰਿਕਟ ਖੇਡਦੇ ਆ ਜਿੱਥੇ ਇਹਨਾਂ ਦਾ ਦਫ਼ਤਰ ਬਣਿਆ। ਉਹ ਕਿਸੇ ਕੰਮ ਦੇ ਬੰਦੇ ਨਹੀਂ ਹੈਗੇ ਜਿਹੜੇ ਸਰਕਾਰ ਨੇ ਰੱਖੇ ਕਿ ਸਿਫਾਰਸ਼ੀ ਸ਼ਪੂਰਸ਼ੀ ਭਰਤੀ ਕੀਤੇ ਹੋਏ ਆ, ਜਿਨ੍ਹਾਂ ਨੂੰ ਸੜਕਾਂ ਬਾਰੇ ਪੂਰੀ ਨੌਲੇਜ ਹੀ ਨਹੀਂ ਹੈਗੀ ਵੀ ਮੈਂ ਕਿੰਨੇ ਸੜਕ ਦਾ ਕਿੰਨਾ ਟੋਲ ਲੈ ਰਿਹਾ। ਮੈਂ ਕੰਮ ਕਰਦਾ ਵਾਂ ਜਿਹੜੇ ਮਹਿਕਮੇ 'ਚ, ਮੈਨੂੰ ਉਹਦਾ ਉਹਦੀ ਇੱਕ ਇੱਕ ਗੱਲ ਪਤਾ ਹੋਣੀ ਚਾਹੀਦੀ ਆ। ਜਵਾਬਦੇਹੀ, ਉਹਨੂੰ ਜਵਾਬ ਦਾ ਨਹੀਂ ਪਤਾ ਜੀ, ਉਹਨੂੰ ਜਵਾਬ ਨਹੀਂ ਕੋਈ ਆਇਆ। ਉਹ ਤੇ ਸਿਰਫ ਕਰਪਸ਼ਨ ਕਰਨ ਲਈ ਬੈਠੇ ਆ ਵੀ ਪ੍ਰਾਈਵੇਟ ਬੱਸਾਂ ਦਾ ਸਾਢੇ ਸੱਤ ਸੌ ਰੁਪਈਆ ਰੇਟ ਆ, ਉਹਨਾਂ ਨੂੰ ਚਾਰ ਸੌ 'ਚ ਲੰਘਾਓ, ਉਹ ਪੈਸੇ ਆਪਣੀ ਜੇਬ 'ਚ ਪਾਓ। ਉਹ ਸਰਕਾਰ ਨੂੰ ਨਹੀਂ ਜਾ ਰਿਹਾ।
ਅੱਛਾ, ਇਹ ਵੀ ਕਰਪਸ਼ਨ ਹੋ ਰਹੀ ਹੈ ਟੋਲ ਤੇ?
ਬੜੀ ਤਕੜੀ ਆਈ ਕਰਪਸ਼ਨ ਇਹ ਇਹ ਤੇ ਡਾਕਾ ਪੈ ਰਿਹਾ ਪੂਰਾ। ਪ੍ਰਾਈਵੇਟ ਬੱਸਾਂ ਜਿੰਨੀਆਂ ਨੇ ਉੱਥੋਂ ਲੰਘ ਰਹੀਆਂ ਨੇ, ਪੰਜਾਬ ਦੀਆਂ ਪ੍ਰਾਈਵੇਟ ਬੱਸਾਂ, ਉਹਨਾਂ ਦਾ ਰੇਟ ਆ ਸਾਢੇ ਸੱਤ ਸੌ ਰੁਪਈਆ, ਉਹਨਾਂ ਨੂੰ ਚਾਰ ਸੌ ਰੁਪਏ ਚ ਲੰਘਾਇਆ ਜਾ ਰਿਹਾ। ਉਹਦਾ ਪੈਸਾ ਐਨ ਐਚ ਏ ਨੂੰ ਨਹੀਂ ਜਾ ਰਿਹਾ।
ਪਰ ਕੀ ਚੈਕਿੰਗ ਨਹੀਂ ਹੁੰਦੀ? ਸੀਸੀਟੀਵੀ ਕੈਮਰੇ ਲੱਗੇ ਨੇ, ਸਕੈਨਰ ਮਸ਼ੀਨਾਂ ਲੱਗੀਆਂ ਨੇ, ਐਡਾ ਵੱਡਾ ਘੁਟਾਲਾ ਕਿਵੇਂ ਹੋ ਸਕਦਾ?
ਦੇਖ ਲਓ ਜੀ, ਸਾਰੀਆਂ ਚੀਜ਼ਾਂ ਦੇ ਵਿੱਚ ਰਹਿ ਕੇ ਵੀ ਘਟਾਲਾ ਹੋ ਰਿਹਾ, ਨਹੀਂ ਤੇ ਇਸ ਚੀਜ਼ ਦਾ ਤੁਸੀਂ ਇਨਕੁਆਇਰੀ ਕਰ ਸਕਦੇ ਆ।
ਤੁਸੀਂ ਇਹ ਗੱਲ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਇਹ ਗੱਲ ਤੋਂ ਜਾਣੂ ਕਰਵਾਇਆ ਵੀ ਇੱਥੇ ਇਸ ਤਰ੍ਹਾਂ ਦੀ ਕਰਪਸ਼ਨ ਹੋ ਰਹੀ ਹੈ, ਲੁੱਟ ਹੋ ਰਹੀ ਹੈ?
ਪਹਿਲੇ ਦਿਨ ਤੋਂ ਕਰਵਾ ਰਹੇ ਆ, ਔਨ ਰਿਕਾਰਡ ਗੱਲ ਆ ਇਹ ਵੀ ਤੁਸੀਂ ਦੱਸੋ ਇਹਨਾਂ ਦੇ ਬੱਸਾਂ ਦੀ ਪਰਚੀ ਕਿਉਂ ਨਹੀਂ ਕੱਟ ਰਹੇ?
ਠੀਕ ਹੈ,
ਉਹ ਇੱਕ ਕੁਝ ਗੁੰਡਾ ਟਾਈਪ ਬੰਦੇ ਖੜੇ ਕੀਤੇ ਨੇ ਜਿਹੜੇ ਉਹਦੇ ਕਲੈਕਸ਼ਨ ਕਰਦੇ ਨੇ, ਉਹ ਕਰਕੇ ਵੀ ਸਾਰਿਆਂ ਨੂੰ ਮੇਰਾ ਖਿਆਲ ਆ ਵੀ ਇੱਥੋਂ ਦੇ ਜਿੰਨੇ ਐਮ ਐਲ ਏ ਐਮ ਪੀ ਨੇ ਉਹਨਾਂ ਨੂੰ ਵੀ ਹਿੱਸਾ ਜਾ ਰਿਹਾ ਉਹਦਾ। ਔਰ ਇਹ ਵੱਡੇ ਲੈਵਲ ਤੇ ਕਰ,
ਲੱਗਦਾ ਬਾਕੀ ਬੰਦੇ ਵੀ ਨਾਲ ਕਾਫੀ ਬੰਦੇ ਦੇ ਵਿੱਚ ਇਨਵੋਲਵ ਨੇ ਕਰਪਸ਼ਨ ਦੇ ਵਿੱਚ।
ਹਾਂ ਇਹ ਕਰਪਸ਼ਨ 'ਚ ਵੱਡੇ ਲੈਵਲ ਤੇ ਬੰਦੇ ਇਨਵੋਲਵ ਨੇ ਇਹ 'ਚ।
ਅੱਛਾ, ਪ੍ਰਸ਼ਾਸਨ ਤੇ ਦਬਾਅ ਬਣਾਉਣ ਤੇ ਤਾਂ ਨਹੀਂ ਕੋਸ਼ਿਸ਼ ਕੀਤੀ?
ਤੇ ਚਲੋ ਦਬਾਅ ਤੇ ਪ੍ਰਸ਼ਾਸਨ ਕਰਦਾ ਹੀ ਹੁੰਦਾ, ਉਹਨਾਂ ਨੇ ਜਿਹੜਾ ਦੋ ਘੰਟੇ ਸਾਡੇ ਤੇ ਲਾਏ ਦਬਾਅ ਬਣਾਉਣ ਲਈ ਕਰਾਏ ਆ ਨਾ ਵੀ ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੇ ਹਾਂ, ਅਸੀਂ ਤੁਹਾਨੂੰ ਐਂ ਕਰਦੇ ਹਾਂ, ਤੁਹਾਡਾ ਸਿਰ ਉੱਚਾ ਹੁੰਦਾ। ਮੈਂ ਕਿਹਾ ਜੀ ਐਡੀ ਕੋਈ ਗੱਲ ਨਹੀਂ ਹੈ, ਅਸੀਂ ਪਬਲਿਕ ਲਈ ਕੰਮ ਕਰ ਰਹੇ ਹਾਂ, ਘਰ ਲਈ ਤੇ ਕੋਈ ਕਰ ਨਹੀਂ ਰਹੇ। ਤੁਸੀਂ ਕਰ ਦਿਓ ਉਹਨੂੰ, ਕੱਲ੍ਹ ਹਾਈ ਕੋਰਟ ਆਰਡਰ ਦੇ ਸਕਦਾ ਵੀ ਇਹਨੂੰ ਚਾਲੂ ਕਰੋ ਧੱਕੇ ਨਾਲ। ਮੈਂ ਕਰਾ ਲਿਓ ਜੀ, ਪ੍ਰਸ਼ਾਸਨ ਆ, ਪਾਵਰਾਂ ਨੇ, ਸਟੇਟ ਨਾਲ ਅਸੀਂ ਲੜ ਥੋੜ੍ਹਾ, ਪਰ ਅਸੀਂ ਬੈਠੇ ਉੱਥੇ ਹੋਵਾਂਗੇ, ਤੁਸੀਂ ਬੈਠਿਆਂ ਨੂੰ।
ਹਾਈ ਕੋਰਟ ਦੀ ਤੁਸੀਂ ਗੱਲ ਕੀਤੀ, ਹਾਈ ਕੋਰਟ ਦਾ ਰੁਖ ਕੀਤਾ ਗਿਆ, ਹਾਈ ਕੋਰਟ ਦੇ ਵੀ ਵੱਲੋਂ ਵੀ ਟਿੱਪਣੀਆਂ ਕੀਤੀਆਂ ਗਈਆਂ, ਤੁਹਾਡੇ ਵੱਲੋਂ ਵੀ ਹਾਈ ਕੋਰਟ ਦਾ ਰੁਖ ਕੀਤਾ ਗਿਆ।
ਦੇਖੋ ਜੀ, ਹਾਈ ਕੋਰਟ ਐਨ ਐਚ ਏ ਗਿਆ, ਅਸੀਂ ਨਹੀਂ ਗਏ, ਤੇ ਅਸੀਂ ਸੋਚ ਰਹੇ ਹਾਂ ਵੀ ਉਹਦੇ 'ਚ ਜਵਾਬ ਦੇਵਾ ਬਣਦਾ, ਅਸੀਂ ਜਵਾਬ ਦੇਈਏ ਉਹਦੇ ਵਿੱਚ। ਬਾਕੀ ਅਸੀਂ ਕਰ ਰਹੇ ਹਾਂ ਗੱਲਬਾਤ ਸਾਡੀ ਚੱਲ।
ਤੇ ਜੇ ਮੰਨ ਲਓ ਹਾਈ ਕੋ ਹਾਈ ਕੋਰਟ ਦੇ ਆਦੇਸ਼ ਆਉਂਦੇ ਨੇ ਵੀ ਟੋਲ ਸ਼ੁਰੂ ਕੀਤਾ ਜਾਵੇ ਤਾਂ ਤੁਸੀਂ ਸ਼ੁਰੂ ਕਰਨ ਦਿਓਗੇ?
ਨਹੀਂ, ਅਸੀਂ ਤਾਂ ਉੱਥੇ ਬੈਠਾ ਹੋਵਾਂਗੇ, ਪ੍ਰਸ਼ਾਸਨ ਆਪਣੇ ਤਰੀਕੇ ਨਾਲ ਕਰਾ ਲੂ ਤੇ ਕਰਾ ਲੂ, ਲੱਖ ਵਾਰੀ ਕਰਾ ਲੇ, ਪਰ ਐ ਨਹੀਂ ਹੋਊਗਾ। ਹਾਈ ਕੋਰਟ ਤੇ ਹਰ ਵਾਰੀ ਅਮੀਰ ਲੋਕਾਂ ਦੇ ਹੱਕ 'ਚ ਹੀ ਫਤਵਾ ਦਿੰਦਾ, ਸਾਡੇ ਗਰੀਬਾਂ ਦੇ ਹੱਕ 'ਚ ਤੇ ਕਦੀ ਹਾਈ ਕੋਰਟ ਆਇਆ ਹੀ ਨਹੀਂ ਅਜੇ ਤੱਕ, ਠੀਕ ਹੈ ਨਾ। ਉਹਦੇ ਵੱਡੀਆਂ ਕੰਪਨੀਆਂ ਦੇ ਹੱਕ 'ਚ ਦਿੰਦਾ ਤੇ ਜਾਂ ਵੱਡੇ ਘਰਾਣਿਆਂ ਦੇ ਹੱਕ 'ਚ ਦਿੰਦਾ, ਸਾਡੇ ਹੱਕ 'ਚ ਹਾਈ ਕੋਰਟ ਨਾ ਕਦੀ ਆਇਆ, ਨਾ ਕਦੀ ਆਉਣਾ ਹਾਈ ਕੋਰਟ ਨੇ।
ਹੁਣ ਪਰਸੋਂ ਮੀਟਿੰਗ ਰੱਖੀ ਗਈ ਹੈ, ਕਿੰਨੇ ਮੈਂਬਰ ਤੁਹਾਡੇ ਜਾਣਗੇ ਤੇ ਕਿੰਨੇ ਮੈਂਬਰ ਜ਼ਿਲ੍ਹਾ ਪ੍ਰਸ਼ਾਸਨ ਹੋਣਗੇ? ਕੀ ਲੱਗਦਾ ਕਿ ਪਰਸੋਂ ਵਾਲੀ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ?
ਦੇਖੋ ਅੱਠ ਦਸ ਮੈਂਬਰ ਸਾਡੇ, ਦਸ ਕੁ ਮੈਂਬਰ ਦੋਨੇ ਜਥੇਬੰਦੀਆਂ ਦੇ ਜਾਂਦੇ ਆ, ਤੇ ਬਾਕੀ ਪ੍ਰਸ਼ਾਸਨ ਦੇ ਬੰਦੇ ਹੁੰਦੇ ਆ ਜਿਹੜੇ ਬਹਿ ਕੇ ਗੱਲਬਾਤ ਹੁੰਦੀ ਆ। ਚਲੋ ਹੱਲ ਤੇ ਹਰੇਕ ਚੀਜ਼ ਦਾ ਟੇਬਲ ਟਾਕ ਹੀ ਆ, ਟੇਬਲ ਟਾਕ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਪਰ ਅਸੀਂ ਟੇਬਲ ਟਾਕ ਤੋਂ ਭੱਜਦੇ ਨਹੀਂ, ਸਾਨੂੰ ਅੱਜ ਬੁਲਾਇਆ, ਅਸੀਂ ਜਦੇ ਚਲੇ ਗਏ ਆ। ਪਰ ਅੱਜ ਉਹਨਾਂ ਨੇ ਕੋਈ ਹੱਲ ਨਹੀਂ ਕੱਢਿਆ ਸਿਵਾਏ ਸਾਨੂੰ ਲਿਪਾ ਪੋਚੀ ਤੋਂ ਸਿਵਾਏ ਕੁਛ ਨਹੀਂ ਕੀਤਾ ਉਹਨਾਂ ਨੇ। ਤੇ ਅਸੀਂ ਚਾਹੁੰਦੇ ਹਾਂ
ਪਰਸੋਂ ਪਰਸੋਂ ਵਾਲੀ ਮੀਟਿੰਗ ਤੋਂ ਕੀ ਆਸ ਨੇ, ਕੀ ਉਮੀਦ ਹੈ ਹੁਣ ਇਹ ਪਰਸੋਂ ਜਿਹੜੀ ਮੀਟਿੰਗ ਹੋਊਗੀ, ਕਿਉਂਕਿ ਮੀਟਿੰਗਾਂ ਪਹਿਲਾਂ ਵੀ ਤੁਹਾਡੀਆਂ ਬਹੁਤ ਹੋ ਚੁੱਕੀਆਂ, ਵੀ ਲੱਗਦਾ ਪਰਸੋਂ ਵਾਲੀ ਮੀਟਿੰਗ ਦੇ ਵਿੱਚ ਹੱਲ ਹੁੰਦਾ ਹੋਇਆ ਨਜ਼ਰ ਆਏਗਾ?
ਕੱਲ੍ਹ ਅਸੀਂ ਆਪਣੀ ਮੀਟਿੰਗ ਕਰ ਰਹੇ ਹਾਂ। ਕੱਲ੍ਹ ਚਾਰ ਵਜੇ ਅਸੀਂ ਲਾਡੋਵਾਲ ਟੋਲ ਪਲਾਜ਼ੇ ਦੇ ਉੱਪਰ ਜਿੰਨੀਆਂ ਸਾਡੇ ਨਾਲ ਜਥੇਬੰਦੀਆਂ ਸੰਬੰਧਿਤ ਸੀ ਉਹਨਾਂ ਦੀ ਮੀਟਿੰਗ ਰੱਖੀ ਆ, ਔਰ ਉਹਨਾਂ ਦੀ ਮੀਟਿੰਗ 'ਚ ਸਾਡਾ ਕੀ ਅਗਲਾ ਰਣਨੀਤੀ ਬਣਦੀ ਉਹ ਕੱਲ੍ਹ ਬਣਾਵਾਂਗੇ, ਉਸ ਤੋਂ ਬਾਅਦ 'ਚ ਅਗਲਾ ਫਿਰ ਸਾਰਾ ਐਲਾਨ ਕਰਾਂਗੇ।
ਅੱਛਾ, ਲੋਕਾਂ ਦਾ ਸਹਿਯੋਗ ਮਿਲ ਰਿਹਾ, ਲੋਕ ਮਿਲਦੇ ਨੇ ਜਾਂ ਲੋਕਾਂ ਦੇ ਫੋਨ ਆਉਂਦੇ ਨੇ, ਲੋਕ ਕੀ ਕਹਿੰਦੇ ਨੇ ਟੋਲ ਬੰਦ ਨੂੰ ਲੈ ਕੇ?
ਨਹੀਂ, ਇਹ ਤੇ ਗੱਲ ਪ੍ਰਸ਼ਾਸਨ ਵੀ ਮੰਨਿਆ ਅੱਜ ਪ੍ਰਸ਼ਾਸਨ ਨੇ ਆਪਣੇ ਮੂੰਹੋਂ ਕਿਹਾ ਵੀ ਪਬਲਿਕ ਤੁਹਾਡੇ ਹੱਕ 'ਚ ਆ, ਤੁਸੀਂ ਪਬਲਿਕ ਲਈ ਕੰਮ ਕੀਤਾ, ਪਬਲਿਕ ਤੁਹਾਡੇ ਹੱਕ 'ਚ ਆ। ਪ੍ਰਸ਼ਾਸਨ ਅੱਜ ਮੰਨਿਆ
ਕਿਉਂਕਿ ਅਕਸਰ ਕਿਸਾਨਾਂ ਦੇ ਇਲਜ਼ਾਮ ਲੱਗਦੇ ਨੇ ਜੀ ਇਹ ਤਾਂ ਆਪਣੀਆਂ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰਦੇ ਨੇ, ਧਰਨੇ ਲਾਉਂਦੇ ਨੇ, ਸੜਕਾਂ ਜਾਮ ਕਰਦੇ ਨੇ, ਪਰ ਇਸ ਵਾਰ ਕਿਸਾਨ ਆਮ ਲੋਕਾਂ ਦੇ ਲਈ ਸੜਕਾਂ ਤੇ ਉਤਰਦੇ ਹੋਏ ਨਜ਼ਰ ਆਏ ਨੇ।
ਨਹੀਂ। ਬਿਲਕੁਲ ਜੀ, ਇਹ ਗੱਲ ਨੂੰ ਕੋਈ ਟਕਰਾ ਨਹੀਂ ਸਕਦਾ ਵੀ ਅਸੀਂ ਅੱਜ ਜੋ ਕੁਝ ਕੀਤਾ ਪਬਲਿਕ ਲਈ ਕੀਤਾ, ਪਬਲਿਕ ਦੇ ਮੁੱਦੇ ਤੇ ਹੀ ਸਾਰੀ ਗੱਲ ਹੋਈ ਆ ਔਰ ਅੱਜ ਪ੍ਰਸ਼ਾਸਨ ਹੀ ਮੰਨਿਆ ਪਬਲਿਕ ਤੁਹਾਡੇ ਨਾਲ ਆ।
ਤਾਂ ਬਿਲਕੁਲ ਇਹ ਸਨ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ, ਕਿਸਾਨ ਆਗੂ ਨੇ, ਜਿਨ੍ਹਾਂ ਦਾ ਕਹਿ ਸਾਫ਼ ਤੌਰ ਤੇ ਇਹ ਗੱਲ ਕਹਿਣਾ ਹੈ ਔਰ ਨਾਲ ਦੀ ਨਾਲ ਵੱਡੇ ਇਲਜ਼ਾਮ ਵੀ ਲਗਾਏ ਨੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਵੀ ਕਰਪਸ਼ਨ ਹੈ ਜਿਹੜੀ ਕਿ ਉਹ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਪ੍ਰਾਈਵੇਟ ਬੱਸਾਂ ਤੋਂ ਸਾਢੇ ਸੱਤ ਸੌ ਦੀ ਬਜਾਏ ਚਾਰ ਸੌ ਰੁਪਏ ਟੋਲ ਹੈ ਉਹ ਲਿਆ ਜਾ ਰਿਹਾ, ਤਾਂ ਸਾਰੇ ਪੈਸੇ ਆਪਦੀ ਜੇਬ 'ਚ ਪਾਏ ਜਾਂਦੇ ਨੇ। ਔਰ ਦੂਜੇ ਪਾਸੇ ਇਹ ਵੀ ਕਿਹਾ ਕਿ ਜਦ ਤੱਕ ਐਨ ਐਚ ਏ ਆਈ ਅਤੇ ਜ਼ਿਲ੍ਹਾ ਪ੍ਰਸ਼ਾਸਨ ਡੇਢ ਸੌ ਰੁਪਏ ਪਰਚੀ ਨੂੰ ਲੈ ਕੇ ਨਹੀਂ ਮੰਗਦਾ, ਜੋ ਉਹਨਾਂ ਦੀਆਂ ਮੁੱਖ ਮੰਗਾਂ ਨੇ, ਉਦੋਂ ਤੱਕ ਟੋਲ ਹੈ ਜਿਹੜਾ ਉਹ ਸ਼ੁਰੂ ਨਹੀਂ ਕਰਵਾਇਆ ਜਾਏਗਾ। ਤਾਂ ਹੁਣ ਦੇਖਣਾ ਹੋਵੇਗਾ, ਪਰਸੋਂ ਇੱਕ ਫਿਰ ਮੀਟਿੰਗ ਰੱਖੀ ਗਈ ਹੈ, ਪਰਸੋਂ ਵਾਲੀ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।